ਅੱਜ ਰਾਜਪੁਰੇ 'ਚ ਸੈਂਕੜੋਂ ਦੀ ਗਿਣਤੀ ਨਜ਼ਰਾਂ ਜਿਹੜੀਆਂ ਹੈਗੀਆਂ ਉਹ ਜਲੰਧਰ ਜਿਮਨੀ ਚੋਣਾਂ ਤੇ ਲੱਗੀਆਂ ਹੋਈਆਂ, ਕਿਉਂਕਿ ਜਿਹੜੇ ਪੁਰਾਣੇ ਸੰਸਦ ਸੀਗੇ ਉਹਨਾਂ ਦੀ ਡੈਥ ਹੋ ਗਈ ਸੀਗੀ ਤੇ ਉਸ ਤੋਂ ਬਾਅਦ ਜਿਹੜੀ ਇਹ ਸੀਟ ਹੈ ਉਹ ਖਾਲੀ ਹੋ ਗਈ ਸੀਗੀ। ਉਸ ਤੋਂ ਬਾਅਦ ਜਿਹੜੇ Sushil Kumar Rinku ਜੀ ਹੈ, ਉਹਨਾਂ ਨੂੰ ਆਮ ਆਦਮੀ ਪਾਰਟੀ ਦਾ ਜਲੰਧਰ ਜਿਮਨੀ ਚੋਣਾਂ 'ਚ ਟਿਕਟ ਮਿਲੀ ਹੈ ਤੇ ਅੱਜ ਰਾਜਪੁਰੇ 'ਚ ਸੈਂਕੜੋਂ ਦੀ ਗਿਣਤੀ 'ਚ ਜਿਹੜੇ madam neena mittal ਹੈ, ਉਹਨਾਂ ਦੀ ਅਗਵਾਈ ਵਿੱਚ ਜਲੰਧਰ ਜਾਇਆ ਜਾ ਰਿਹਾ ਹੈ, ਕਿਉਂਕਿ ਉੱਥੇ ਮਾਨ ਸਾਹਿਬ ਦਾ ਰੋਡ ਸ਼ੋਅ ਹੈ। ਤੁਸੀਂ ਦੇਖ ਸਕਦੇ ਹੋ, ਉਤਸ਼ਾਹ ਦੇਖ ਸਕਦੇ ਹੋ। ਮੈਡਮ, ਜਲੰਧਰ ਜਾ ਰਹੇ ਹੋ, ਕਿਹੋ ਜਿਹਾ ਤੁਹਾਨੂੰ ਲੱਗ ਰਿਹਾ ਉੱਥੇ ਮਾਹੌਲ?
ਬਹੁਤ ਅੱਛਾ ਉੱਥੇ ਲੋਕਾਂ ਦਾ ਰਿਸਪੌਂਸ ਮਿਲ ਰਿਹਾ, ਕਿਉਂਕਿ ਪੰਜਾਬ ਸਰਕਾਰ ਨੇ ਇੱਕ ਸਾਲ ਵਿੱਚ ਜੋ ਆਪਦੇ ਕੰਮ ਕੀਤੇ ਹੈ, ਉਹਨਾਂ ਨਾਲ ਲੋਕ ਬੜੇ ਖੁਸ਼ ਹੈ ਕਿ ਪਿਛਲੀਆਂ ਸਰਕਾਰਾਂ ਤਾਂ ਇਹ ਕੰਮ ਜਾਂਦੀਆਂ ਜਾਂਦੀਆਂ ਕਰਦੀਆਂ ਸੀ, ਇਹਨਾਂ ਨੇ ਆਂਦੇ ਹੀ ਕਰਤੇ।
ਅਸੀਂ ਪਿੰਡਾਂ 'ਚ ਜਾਂਦੇ ਹਾਂ, ਲੋਕਾਂ ਨੂੰ ਮਿਲਦੇ ਹਾਂ, ਲੋਕ ਸਭ ਤੋਂ ਵੱਧ ਖੁਸ਼ ਬਿਜਲੀ ਦੇ ਬਿੱਲਾਂ ਤੋਂ ਹੈ ਕਿ ਜਿਹੜੇ ਬਿਜਲੀ ਦੇ ਬਿੱਲ ਮਾਫ ਹੋ ਗਏ ਆ। ਲੋਕ ਕਹਿੰਦੇ ਸਾਨੂੰ ਬਿਜਲੀ ਦੇ ਬਿੱਲਾਂ ਨੇ ਮਾਰ ਰੱਖਿਆ ਸੀ, ਅਸੀਂ ਰੋਟੀ ਖਾਂਦੇ ਕਿ ਬਿਜਲੀ ਦੇ ਬਿੱਲ ਭਰਦੇ। ਸਭ ਤੋਂ ਵੱਧ ਖੁਸ਼ ਹੈ ਜਿਹੜੀਆਂ ਨੌਕਰੀਆਂ ਮਿਲ ਰਹੀਆਂ ਆ। ਹੁਣ ਵੀ ਜਿਹੜੀਆਂ ਨੌਕਰੀਆਂ ਦਿੱਤੀਆਂ, ਉਹ 'ਚ ਹਾਲੇ ਮੇਰੇ ਸਾਹਮਣੇ ਇੱਕ ਆਈ ਹੈ ਉੜਦਨ ਤੋਂ। ਦੇਖੋ ਮਾਨ ਸਰਕਾਰ ਦੀ ਖਾਸੀਅਤ, ਸਾਨੂੰ ਵੀ ਨਹੀਂ ਪਤਾ ਵੀ ਕਿਹਨੂੰ ਨੌਕਰੀ ਮਿਲ ਰਹੀ ਹੈ। ਜਦੋਂ ਨੌਕਰੀ ਮਿਲਦੀ ਹੈ, ਉਹ ਸਾਡੇ ਕੋਲੇ ਆਉਂਦੇ, ਉਦੋਂ ਪਤਾ ਲੱਗਦਾ। ਉੜਦਨ ਤੋਂ ਵੀ ਇੱਕ ਲੜਕੇ ਨੂੰ ਆਪਣੇ ਨੂੰ ਨੌਕਰੀ ਮਿਲੀ ਹੈ। ਲੋਕ ਨੌਕਰੀਆਂ ਤੋਂ ਖੁਸ਼ ਹੈ, ਕਿਸਾਨ ਵੀਰ ਖੁਸ਼ ਹੈ, ਮਤਲਬ ਹਰ ਵਰਗ ਖੁਸ਼ ਹੈ। ਸਾਰੇ ਇਹੀ ਕਹਿੰਦੇ ਆ ਕਿ ਹਰ ਪਾਸੇ ਆਮ ਆਦਮੀ ਪਾਰਟੀ ਹੋਣੀ ਚਾਹੀਦੀ ਹੈ।
ਮੈਡਮ, ਜਿੱਦਾਂ ਪਿੱਛੇ ਬੇਮੌਸਮੀ ਬਰਸਾਤ ਦਾ ਵੀ ਹੋਇਆ ਸੀ, ਮਾਨ ਸਾਹਿਬ ਨੇ ਉਹਨਾਂ ਨੂੰ ਵੀ ਮੁਆਵਜ਼ਾ ਦਿੱਤਾ ਹੈ, ਠੀਕ ਹੈ, ਕਿਸਾਨ ਵੀ ਖੁਸ਼ ਹੈ, ਹਰ ਵਰਗ ਨੂੰ ਦੇਖ ਰਹੇ ਹੈ, ਤੇ ਤੁਸੀਂ ਵੀ ਜਿੱਦਾਂ ਸੜਕਾਂ ਦਾ ਵੀ ਬਣਵਾ ਰਹੇ ਹੋ ਇੱਥੇ, ਤੇ ਇੱਕ ਜਿਹੜਾ ਵਾਅਦਾ ਤੁਸੀਂ ਨਹੀਂ ਕੀਤਾ ਸੀ ਉਹ ਵੀ ਕੀਤਾ ਹੈ, ਜਿਹੜਾ ESIC hospital ਦਾ 30 ਉਹਦਾ ਬੈੱਡ।
ਬਿਲਕੁਲ। ਦੇਖੋ, ESI hospital ਰਾਜਪੁਰੇ 'ਚ ਇੱਕ ਚਿੱਟਾ ਹਾਥੀ ਬਣਿਆ ਹੋਇਆ ਸੀਗਾ। ਅਸੀਂ ਜਾਂਦੇ ਸੀ ਨਾ, ਅਸੀਂ ਇਹ ਦੇਖਦੇ ਸੀ ਐਡੀ ਵੱਡੀ ਬਿਲਡਿੰਗ ਕਿਸ ਚੀਜ਼ ਦੀ ਹੈ। ਅੱਜ ਮੈਂ ਬੜੇ ਮਾਣ ਨਾਲ ਦੱਸੂਗੀ, ਰਾਜਪੁਰੇ ਹਲਕੇ ਦੇ ਸਾਰੇ ਲੋਕਾਂ ਦੇ ਸਹਿਯੋਗ ਨਾਲ, ਇਹਨਾਂ ਦੀ ਮਿਹਨਤ ਸਦਕਾ ਹੀ ਅੱਜ ਰਾਜਪੁਰੇ ਦਾ ਜਿਹੜਾ ESI hospital ਹੈ, ਉਹ 30 ਬੈੱਡ ਦਾ ਹਸਪੀਟਲ ਬਣ ਚੁੱਕਿਆ ਹੈ। ਮੈਂ ਜਿਹੜੀ ਹੈ ਇੰਡਸਟਰੀ ਹੈ ਜਾਂ ਜਿੱਥੇ ਵੀ ਮਜ਼ਦੂਰ ਜੌਬ ਕਰਦੇ ਨੇ, ਮੈਂ ਉਹਨਾਂ ਨੂੰ ਇਹੀ ਕਹੂੰਗੀ ਕਿ ਸਭ ਦਾ ESI card ਜ਼ਰੂਰ ਬਣਾਓ ਤਾਂ ਕਿ ਉਹ ਆਪਦੇ ਪਰਿਵਾਰ ਨੂੰ ਸਿਹਤ ਸਹੂਲਤਾਂ ਦਾ ਫਾਇਦਾ ਦੇ ਸਕਣ।
ਅੱਜ ਮਾਨ ਸਾਹਿਬ ਦਾ ਰੋਡ ਸ਼ੋਅ ਹੈ ਉੱਥੇ, ਤੇ ਕਿਹੋ ਜਿਹਾ ਤੁਹਾਨੂੰ ਲੱਗ ਰਿਹਾ ਹੈ ਉੱਥੇ ਮਾਹੌਲ?
ਬਹੁਤ ਅੱਛਾ ਰਿਸਪੌਂਸ ਹੈ, ਲੋਕਾਂ 'ਚ ਬੜਾ ਜੋਸ਼ ਹੈ। ਬਾਕੀ ਮਾਨ ਸਾਹਿਬ ਸਭ ਦੇ ਹਰਮਨ ਪਿਆਰੇ ਹੈ। ਮਾਨ ਸਾਹਿਬ ਦੇ ਰੋਡ ਸ਼ੋਅ 'ਚ ਤਾਂ ਵੈਸੇ ਹੀ ਭੀੜ ਨੂੰ ਕਾਬੂ ਕਰਨਾ ਔਖਾ ਹੋ ਜਾਂਦਾ ਹੈ। ਰਾਜਪੁਰੇ ਤੋਂ ਐਡਾ ਵੱਡਾ ਕਾਫਲਾ ਚੱਲਿਆ, ਇਹ ਉਹ ਸਾਥੀ ਨੇ ਜਿਨ੍ਹਾਂ ਨੇ ਸ਼ੁਰੂ ਤੋਂ ਝੰਡੇ ਚੱਕੇ ਹੈ, ਸੜਕਾਂ ਤੇ ਮਿਹਨਤਾਂ ਕੀਤੀਆਂ ਪੰਜਾਬ ਨੂੰ ਸੁਧਾਰਨ ਲਈ, ਸਾਡੇ Rajpura ਹਲਕੇ ਨੂੰ ਸੁਧਾਰਨ ਲਈ। ਅੱਜ ਮਾਨ ਸਾਹਿਬ ਦਾ ਸਾਥ ਦੇਣ ਉੱਥੇ ਵੀ ਸਾਰੇ ਚੱਲੇ ਹੈ।
ਲੋਕਾਂ ਨੂੰ ਕੀ ਕਹਿਣਾ ਚਾਹੋਗੇ?
ਮੈਂ ਪੰਜਾਬ ਦੇ ਲੋਕਾਂ ਨੂੰ ਇਹੀ ਕਹੂੰਗੀ ਕਿ ਪਹਿਲੀ ਵਾਰ ਸਰਕਾਰ ਐਸੀ ਆਈ ਹੈ ਜਿਹੜੀ ਕਿ ਸ਼ੁਰੂ ਤੋਂ ਲੋਕਾਂ ਦੇ ਦਰਦ ਸਮਝਦੀ ਹੈ, ਆਮ ਘਰਾਂ ਦੇ ਲੋਕ ਹੈ। ਅੱਜ ਵੀ ਘਨੌਰ ਵਿੱਚ ਆਪਣੇ Rajpura 'ਚ ਇੱਕ JSW steel ਦੇ ਪਲਾਂਟ ਦੀ ਸ਼ੁਰੂਆਤ ਹੋਈ ਹੈ, ਉੱਥੇ 600 ਬੱਚਿਆਂ ਨੂੰ ਨੌਕਰੀ ਮਿਲ ਰਹੀ ਹੈ। ਜੇ ਇੱਦਾਂ ਦੀ ਇੰਡਸਟਰੀ ਹੋਰ ਆਊਗੀ ਤਾਂ ਘਰ ਘਰ ਨੌਕਰੀ ਹੋ ਜੂਗੀ। ਅੱਜ ਮਾਨ ਸਾਹਿਬ ਨੇ ਵੀ ਉੱਥੇ ਧੰਨਵਾਦ ਕਰਦੇ ਕਿਹਾ ਕਿ ਅੱਜ ਤੁਸੀਂ 600 ਘਰਾਂ ਦੇ ਚੁੱਲ੍ਹੇ ਜਲਾਏ ਹੈ ਔਰ 600 ਨੌਜਵਾਨਾਂ ਨੂੰ ਨਸ਼ਿਆਂ ਤੋਂ ਬਚਾਇਆ। ਤਾਂ ਇਹੀ ਕਹੂੰਗੀ ਕਿ ਵੱਧ ਚੜ੍ਹ ਕੇ ਅਸੀਂ ਮਾਨ ਸਰਕਾਰ ਦਾ ਸਾਥ ਦਈਏ। ਕੰਮ ਤੁਸੀਂ ਦੱਸੋ, ਤੁਹਾਡੇ ਸਾਰੇ ਕੰਮ ਹੋਣਗੇ। ਹੋ ਸਕਦਾ ਕਿਸੇ ਕੰਮ ਤੇ ਥੋੜ੍ਹਾ ਜਿਹਾ ਡਿਲੇ ਹੋ ਜੇ। ਰਾਜਪੁਰੇ 'ਚ ਵੀ ਜਿਹੜੇ ਵਾਰਡ ਨੰਬਰ 13 ਦੀਆਂ ਸੜਕਾਂ ਦੀ ਪ੍ਰੋਬਲਮ ਚੱਲੀ ਆ ਰਹੀ ਸੀ, ਮੈਂ ਤੁਹਾਨੂੰ ਖੁਸ਼ਖਬਰੀ ਦੇਣ ਜਾ ਰਹੀ ਹਾਂ ਕਿ ਬਹੁਤ ਜਲਦੀ ਉਹ ਵੀ ਸੜਕਾਂ ਸ਼ੁਰੂ ਹੋ ਰਹੀਆਂ, ਉਹਦਾ ਵੀ ਸੋਲਿਊਸ਼ਨ ਹੋ ਗਿਆ। ਤਾਂ ਇਸ ਕਰਕੇ ਇਹੀ ਕਹੂੰਗੀ ਕਿ ਤੁਸੀਂ ਕੰਮ ਦੱਸੋ, ਅਸੀਂ ਕੰਮ ਕਰਨ ਆਏ ਹਾਂ ਔਰ ਦਿਨ ਰਾਤ ਕਰਾਂਗੇ।
ਤੇ ਇਹ ਸੀਗੇ madam neena mittal, ਜਿਹੜੇ ਹੁਣ jalandhar ਜਿਮਨੀ ਚੋਣ ਦੇ ਲਈ ਪ੍ਰਚਾਰ ਜਿਹੜਾ ਕਰਨ ਦੇ ਲਈ ਜਾ ਰਹੇ ਹੈ ਤੇ ਕਾਫੀ ਦਿਨ ਉੱਥੇ ਰਹੇ ਵੀ ਹੈ, ਤੇ ਮੈਡਮ ਨੇ ਕਿਹਾ ਕਿ ਵੀ ਬਹੁਤ ਵਧੀਆ ਜਿਹੜਾ ਰਿਸਪੌਂਸ ਉੱਥੇ ਮਿਲ ਰਿਹਾ ਤੇ ਜਿਹੜੀ ਇਹ ਸੀਟ ਹੈ ਉਹ ਅਸੀਂ ਕੱਢਾਂਗੇ, ਤੇ ਜਿਹੜਾ ਇਹ ਹਲੇ ਇੱਕ ਸਾਲ ਹੀ ਹੋਇਆ ਹੈ ਤੇ ਜਿਹੜੇ ਵਾਅਦੇ ਕੀਤੇ ਹੈ ਉਹ ਵਾਅਦੇ ਪੂਰੇ ਹੋ ਰਹੇ ਹੈ। ਤੇ ਜਿੱਦਾਂ ਮੈਡਮ ਨੇ ESIC ਜਿਹੜਾ ਹਸਪੀਟਲ ਹੈ ਉਹਦੇ ਬਾਰੇ ਜਿਹੜੀ ਅਸੀਂ ਵੀ ਤੁਹਾਨੂੰ ਦੱਸਣਾ ਚਾਹਾਂਗੇ ਕਿ ਵਾਕਈ ਹੀ ਮੈਡਮ ਨੇ ਕਿਹਾ ਕਿ ਵੀ ਉਹ ਸਫੇਦ ਹਾਥੀ ਹੈ, ਵਾਕਈ ਉਹ ਸਫੇਦ ਹਾਥੀ ਹੈ, ਕਿਉਂਕਿ ਜਿਹੜਾ ਮੈਡਮ ਨੇ ਉੱਥੇ 30 ਬੈੱਡਾਂ ਤੇ ਜਿਹੜਾ ਹਸਪੀਟਲ ਬਣਾਇਆ, ਇਹ ਲੋਕਾਂ ਲਈ ਬਹੁਤ ਸਹੂਲਤ ਦੇਗਾ ਤੇ ਇਹ ਤਾਂ ਵਾਅਦਾ ਇਹਨਾਂ ਨੇ ਕੀਤਾ ਵੀ ਨਹੀਂ ਸੀਗਾ ਜਿਹੜਾ ਇਹਨਾਂ ਨੇ ਵਾਅਦਾ ਪੂਰਾ ਕੀਤਾ ਹੈ। ਤੇ ਹਲੇ ਤਾਂ ਇੱਕ ਸਾਲ ਹੋਇਆ ਹੈ, ਹਲੇ ਵੇਟ ਕਰੋ। ਵਾਰਡ ਨੰਬਰ 13 ਜਿਹੜੇ ਬਾਰ-ਬਾਰ ਕਮੈਂਟ ਕਰਦੇ ਆ ਵਾਰਡ ਨੰਬਰ 13 ਵਾਲੇ, ਉਹਨਾਂ ਲਈ ਵੀ ਖੁਸ਼ਖਬਰੀ ਮੈਡਮ ਨੇ ਦਿੱਤੀ ਹੈ, ਉਹਨਾਂ ਦੀ ਵੀ ਸੜਕ ਜਲਦ ਸ਼ੁਰੂ ਹੋਣ ਜਾ ਰਹੀ ਹੈ। ਕੈਮਰਾਮੈਨ ਅਨਮੋਲ ਦੇ ਨਾਲ Pradeep Chaudhary, action Punjab web news channel, Rajpura.